ਗੁਰੂ ਦੇ ਪਿਆਰ ਵਾਲਿਓ, ਗੁਰੂ ਦੇ ਸਤਿਕਾਰ ਵਾਲਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਿਹੜੀ ਸ੍ਰਿਸ਼ਟੀ ਦੀ, ਕਾਇਨਾਤ ਦੀ ਰਚਨਾ ਰਚੀ ਹੈ, ਜਿੱਥੇ ਦੇ ਉੱਤੇ ਬੇਅੰਤ ਹੀ ਤਰ੍ਹਾਂ ਦੀ ਦਰਖਤ, ਪੇੜ ਪੌਦੇ, ਨਦੀਆਂ, ਨਾਲੇ ਸਭ ਕੁਝ ਬਣਾਇਆ, ਉਸੇ ਚੁਰਾਸੀ ਲੱਖ ਜੂਨ ਪੈਦਾ ਕੀਤੀ ਹੈ, ਜਿਹਦੇ ਵਿੱਚੋਂ ਉੱਤਮ ਜਨਮ ਸੋ ਮਾਨਸ ਦੇਹੀ, ਸ੍ਰੇਸ਼ਟਤਾ ਦਿੱਤੀ ਹੈ ਮਨੁੱਖਾ ਦੇਹੀ ਨੂੰ। ਪਰ ਜਿਹੜੇ ਜੀਵ ਮਨੁੱਖਾ ਦੇਹੀ ਲੈ ਕੇ ਆਉਂਦੇ ਨੇ, ਉਹਨਾਂ ਵਿੱਚੋਂ ਜ਼ਿਆਦਾਤਰ ਗਿਣਤੀ ਉਹਨਾਂ ਦੀ ਹੈ ਜਿਹੜੇ ਕਰਮ ਚੱਕਰ ਕਰਕੇ ਆਉਂਦੇ ਨੇ, ਕਰਮਾਂ ਕਰਕੇ ਆਉਂਦੇ ਨੇ, ਲੈਣ ਦੇਣ ਪੂਰਾ ਕਰਨ ਵਾਸਤੇ, ਕਰਮਾਂ ਦਾ ਫਲ ਭੋਗਣ ਵਾਸਤੇ, ਜਿਹਦੇ ਪਰਥਾਏ ਗੁਰਬਾਣੀ ਵਿੱਚ ਬੜੇ ਖੁਲਾਸੇ ਕੀਤੇ ਨੇ, ਖੁੱਲ੍ਹ ਕੇ ਦੱਸੇ। ਕਰਮੀ ਆਪੋ ਆਪਣੀ ਕੇ ਨੇੜੇ ਕੈ ਦੂਰ, ਕਰਮਾਂ ਦਾ ਹਿਸਾਬ ਹੈ। ਤੇ ਫਿਰ ਕਦੇ ਉਹ ਦੁੱਖ ਪਾਉਂਦੇ ਨੇ, ਕਦੇ ਸੁੱਖ ਪਾਉਂਦੇ ਨੇ। ਇਹੋ ਇਹ ਸਾਰੇ ਜੀਵ ਵਿਚਾਰੇ ਦੁੱਖਾਂ ਸੁੱਖਾਂ ਦੀ ਕਹਾਣੀ ਵਿੱਚ ਹੀ ਪਿੜ ਕੇ ਰਹਿ ਜਾਂਦੇ ਨੇ। ਪਰ ਕਈਆਂ ਤੇ ਕਿਰਪਾ ਹੋ ਜਾਂਦੀ ਹੈ, ਜਿਹੜੇ ਇਹਨਾਂ ਚੀਜ਼ਾਂ ਨੂੰ ਮਹਿਸੂਸ ਕਰਕੇ ਗੁਰਬਾਣੀ ਦੇ ਨੇੜੇ ਹੋ ਜਾਂਦੇ ਨੇ, ਜਿਹੜੇ ਗੁਰੂ ਦਾ ਆਸਰਾ ਲੈ ਲੈਂਦੇ ਨੇ, ਸੰਗਤ ਦਾ ਆਸਰਾ ਲੈ ਲੈਂਦੇ ਨੇ, ਬ੍ਰਹਮ ਗਿਆਨੀ ਮਹਾਂਪੁਰਖਾਂ ਦੀ ਸੰਗਤ ਕਰਦੇ ਨੇ। ਹੁਣ ਜਿੱਥੇ ਮੈਂ ਤੁਹਾਨੂੰ ਦੱਸ ਰਿਹਾ ਵੀ ਸੰਸਾਰ ਵਿੱਚ ਜਿਹੜੇ ਜੀਵ ਨੇ ਕਰਮਾਂ ਦੇ ਬੱਝੇ ਆਉਂਦੇ ਨੇ, ਜਿਹੜੇ ਗੁਰਮੁਖ ਜਨ ਨੇ, ਮਹਾਂਪੁਰਸ਼ ਨੇ, ਜਾਂ ਅੱਗੇ ਜਾ ਕੇ ਜਿਨ੍ਹਾਂ ਨੇ ਸ਼ਹੀਦੀ ਪ੍ਰਾਪਤ ਕਰਨੀ ਹੁੰਦੀ ਹੈ, ਉਹ ਪਰਮੇਸ਼ਰ ਵੱਲੋਂ ਸਪੈਸ਼ਲ ਸੰਸਾਰ ਤੇ ਉਹਨਾਂ ਦਾ ਆਉਣ ਦਾ ਤਰੀਕਾ ਤੇ ਇਹੀ ਹੁੰਦਾ, ਮਾਂ ਦੇ ਗਰਭ ਰਾਹੀਂ ਸੰਸਾਰ ਚ ਆਉਣਾ। ਪਰ ਉਹਨਾਂ ਦੀ ਜੀਵਨ ਸ਼ੈਲੀ, ਉਹਨਾਂ ਦਾ ਜੀਵਨ ਦਾ ਜਿਉਣ ਦਾ ਢੰਗ ਵੱਖਰਾ ਹੁੰਦਾ। ਉਹਨਾਂ ਦੇ ਉੱਤੇ ਪਰਮਾਤਮਾ ਦੀ ਵੈਸੀ ਸਦਾ ਹੀ ਛਤਰ ਛਾਇਆ ਬਣੀ ਰਹਿੰਦੀ ਹੈ। ਆਪਾਂ ਬਾਣੀ ਵਿੱਚ ਪੜ੍ਹਦੇ ਹਾਂ, ਜੰਮਣ ਮਰਨ ਨਾ ਤਿਨ ਕੋ ਜੋ ਹਰ ਲੜ ਲਾਗੇ, ਜੀਵਤ ਹੀ ਪ੍ਰਵਾਨ ਹੋਏ ਹਰ ਕੀਰਤਨ ਜਾਗੇ। ਜਦੋਂ ਸੰਸਾਰ ਵਿੱਚ ਸਰੀਰ ਕਰਕੇ ਵਿਚਰ ਕੇ ਬੇਅੰਤ ਪਰਉਪਕਾਰ ਕਰਦੇ ਨੇ, ਸੰਸਾਰੀ ਜੀਵਾਂ ਦੇ ਉੱਤੇ ਕਿਰਪਾ ਕਰਦੇ ਨੇ, ਭਲਾ ਕਰਦੇ ਨੇ, ਤੇ ਆਪਣਾ ਜਿਹੜੀ ਉਹਨਾਂ ਦੀ ਪਰਮੇਸ਼ਰ ਵੱਲੋਂ ਲਾਈ ਡਿਊਟੀ ਆ, ਉਹ ਉਹ ਡਿਊਟੀ ਪੁਗਾ ਕੇ ਸੰਸਾਰ ਵਿੱਚੋਂ ਬੜੀ ਖੁਸ਼ੀ ਦੇ ਨਾਲ ਜਾਂਦੇ ਨੇ, ਕਿਉਂਕਿ ਉਹ ਜਿਉਂਦਿਆਂ ਜੀ ਪਰਮਾਤਮਾ ਵਿੱਚ ਲੀਨ ਹੋ ਜਾਂਦੇ ਨੇ। ਜਿਉਂਦਿਆਂ ਜੀ ਉਹਨਾਂ ਨੂੰ ਪਰਮੇਸ਼ਰ ਦੇ ਪ੍ਰਤੱਖ ਦਰਸ਼ਨ ਹੋ ਜਾਂਦੇ ਨੇ। ਸੰਸਾਰ ਦੀ, ਆਵਾਗੌਣ ਦੀ, ਮਾਤ ਲੋਕ ਦੀ, ਸੱਚਖੰਡ ਦੀ ਸਾਰੀ ਸੱਚਾਈ ਅੱਖਾਂ ਦੇ ਮੂਹਰੇ ਖੁੱਲ੍ਹ ਜਾਂਦੀ ਹੈ ਉਹਨਾਂ ਦੇ। ਇਸੇ ਕਰਕੇ ਉਹਨਾਂ ਨੂੰ ਬ੍ਰਹਮ ਗਿਆਨੀ ਕਿਹਾ ਜਾਂਦਾ ਹੈ। ਤੇ ਪਿਆਰ ਵਾਲਿਓ, ਹੁਣ ਇੱਥੇ ਵਿਸ਼ਾ ਜਿਹੜਾ ਆਪਣਾ ਅੱਜ ਦਾ, ਉਹ ਵਿਸ਼ਾ ਇਹ ਹੈ ਵੀ ਇਹੋ ਜਿਹਾ ਕਿਹੜਾ ਤਰੀਕਾ ਵਰਤੀਏ ਵੀ ਬ੍ਰਹਮ ਗਿਆਨੀ ਜਾਂ ਸ਼ਹੀਦ ਸਿੰਘ ਸਾਡੇ ਅੰਗ ਸੰਗ ਰਹਿਣ ਸਦਾ, ਸਾਨੂੰ ਤੱਤੀ ਹਵਾ ਨਾ ਲੱਗੇ, ਅਸੀਂ ਸਦਾ ਚੜ੍ਹਦੀ ਕਲਾ 'ਚ ਰਹੀਏ, ਸਾਡੇ ਕਾਰਜ ਆਪਣੇ ਆਪ ਸਵਰੀ ਜਾਣ।
ਹੁਣ ਕਈ ਬ੍ਰਹਮ ਗਿਆਨੀ ਮਹਾਂਪੁਰਸ਼ ਤੁਸੀਂ ਗੁਰਮੁਖ ਜਾਣੇ ਹੋ ਜੇ ਵੇਖੇ ਹੋਣਗੇ, ਜਿਨ੍ਹਾਂ ਦੀ ਹਰ ਪਾਸੇ ਚੜ੍ਹਦੀ ਕਲਾ ਹੁੰਦੀ ਹੈ, ਉਹਨਾਂ ਦੇ ਆਲੇ ਦੁਆਲੇ ਉਹਨਾਂ ਦੇ ਸੇਵਾਦਾਰ ਹੀ ਇੰਨੇ ਹੁੰਦੇ ਨੇ, ਹਰ ਇੱਕ ਬੰਦਾ ਉਹਨਾਂ ਦੇ ਨੇੜੇ ਨਹੀਂ ਜਾ ਸਕਦਾ। ਦੂਰੋਂ ਫਤਿਹ ਬੁਲਾਓ, ਕੋਈ ਬਚਨ ਬਿਲਾਸ ਕਰੋ, ਉਹਨਾਂ ਦੇ ਨੇੜੇ ਨਹੀਂ ਜਾ ਸਕਦਾ। ਇਹ ਕੋਈ ਪਰਮਾਤਮਾ ਦੀ ਸਿਸਟਮ ਹੀ ਐਸਾ ਬਣਾਇਆ ਹੁੰਦਾ, ਕਿਉਂਕਿ ਉਹਨਾਂ ਦੇ ਉੱਤੇ ਸ਼ਹੀਦੀ ਫੌਜਾਂ ਦਾ ਗੁਪਤ ਪਹਿਰਾ ਹੁੰਦਾ। ਜਿਹੜੇ ਬ੍ਰਹਮ ਗਿਆਨੀ ਸਾਧੂ ਹੁੰਦੇ ਨੇ, ਜਿਨ੍ਹਾਂ ਦੇ ਨਾਲ ਸ਼ਹੀਦੀ ਫੌਜਾਂ ਦਾ ਪਹਿਰਾ, ਉਹ ਆਪ ਕਿੱਡੀ ਤਾਕਤ ਦੇ ਮਾਲਕ ਹੋਣਗੇ। ਹੁਣ ਬਾਬਾ ਜੀ ਰਾੜਾ ਸਾਹਿਬ ਵਾਲੇ, ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ, ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ, ਕਿੰਨੀਆਂ ਸੰਗਤਾਂ ਦੇ ਫੋਨ ਆਉਂਦੇ ਨੇ ਜਿਹੜੇ ਦੱਸਦੀਆਂ ਨੇ ਵੀ ਸਾਨੂੰ ਸੁਪਨੇ ਦੇ ਵਿੱਚ ਦਰਸ਼ਨ ਹੁੰਦੇ ਨੇ, ਬਚਨ ਵਿਲਾਸ ਕਰਦੇ ਨੇ, ਜਿਹੜੀ ਬਾਣੀ ਪੜ੍ਹਨ ਵਾਲੀਆਂ ਪ੍ਰੇਮੀ ਸੰਗਤਾਂ ਨੇ, ਤੇ ਉਹਨਾਂ ਦਾ ਮਾਰਗਦਰਸ਼ਨ ਵੀ ਕਰਦੇ ਨੇ ਮਹਾਂਪੁਰਸ਼ ਸੁਪਨੇ ਵਿੱਚ ਦਰਸ਼ਨ ਦੇ ਕੇ। ਕਿਉਂਕਿ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਦਾ। ਬ੍ਰਹਮ ਗਿਆਨੀ ਤਾਂ ਜਿਉਂਦਾ ਹੈ, ਉਹ ਕਣ ਕਣ ਵਿੱਚ ਵਿਰਾਜਮਾਨ ਹੋ ਗਿਆ, ਸਰੀਰ ਤਿਆਗ ਦਿੱਤਾ, ਕਣ ਕਣ ਵਿੱਚ ਤੁਹਾਡੇ ਸੁਪਨੇ 'ਚ, ਖਿਆਲ 'ਚ, ਸਾਰੇ ਕਿਤੇ ਵਿਰਾਜਮਾਨ ਹੋ ਗਿਆ। ਕਿਉਂਕਿ ਉਹਨਾਂ ਦੇ ਜਿਹੜੇ ਵੱਡੇ ਵਡੇਰੇ ਨੇ ਉਹਨਾਂ ਦੀ ਸੰਗਤ ਕਰਦੇ ਰਹੇ ਨੇ, ਜੋ ਆਪ ਉਹਨਾਂ ਨੂੰ ਪ੍ਰੇਮ ਕਰਦੇ ਨੇ, ਇਸ ਤਰ੍ਹਾਂ ਦੀ ਖੇਡ ਬਣ ਜਾਂਦੀ ਹੈ। ਗਿਆਨੀ ਪਿੰਦਰਪਾਲ ਸਿੰਘ ਜੀ ਨੇ ਖੁਦ ਦੱਸਿਆ ਵੀ ਸੁਪਨੇ ਦੇ ਵਿੱਚ ਮਹਾਂਪੁਰਖਾਂ ਨੇ ਮੈਨੂੰ ਬਚਨ ਕੀਤਾ, ਰਾੜਾ ਸਾਹਿਬ ਵਾਲਿਆਂ ਨੇ। ਸੋ ਇਸ ਤਰ੍ਹਾਂ ਇਹ ਬੇਅੰਤ ਬਖਸ਼ਿਸ਼ਾਂ ਨੇ ਪਿਆਰ ਵਾਲੇ, ਇਹਦੇ ਵਿੱਚ ਕੋਈ ਦੋ ਰਾਵੀਂ ਗੱਲ ਨਹੀਂ। ਰਾੜਾ ਸਾਹਿਬ ਵਾਲੇ ਮਹਾਂਪੁਰਖ ਤਾਂ ਸੁਪਨੇ ਵਿੱਚ ਕਈਆਂ ਦਾ ਉਧਾਰ ਕਰ ਗਏ, ਕਈਆਂ ਨੂੰ ਤਾਰ ਗਏ। ਸੋ ਜਦੋਂ ਆਪਾਂ ਸੱਚੇ ਦਿਲੋਂ ਯਾਦ ਕਰਾਂਗੇ, ਆਪਾਂ ਅੱਜ ਤੁਹਾਡੇ ਨਾਲ ਇੱਕ ਸ਼ਬਦ ਸਾਂਝਾ ਕਰਨਾ ਹੈ। ਜੇ ਤੁਸੀਂ ਲਗਾਤਾਰ ਇੱਕ ਸੌ ਗਿਆਰਾਂ ਦਿਨ ਉਹ ਸ਼ਬਦ ਦਾ ਜਾਪ ਕਰ ਲਿਆ, ਤੁਸੀਂ ਸੱਚੇ ਮਨ ਨਾਲ ਉਹ ਸ਼ਬਦ ਦੇ ਇਕਵੰਜਾ ਪਾਠ ਕਰਨੇ ਰੋਜ਼ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ, ਇਹ ਅਰਦਾਸ ਕਰਕੇ ਕਿ ਹੇ ਸ਼ਹੀਦੋ ਸਿੰਘੋ, ਤੁਸੀਂ ਮੈਨੂੰ ਦਰਸ਼ਨ ਦਿਓ, ਮੇਰੇ ਅੰਗ ਸੰਗ ਹੋ ਕੇ ਸਦਾ ਰਹੋ। ਪਰ ਉਹਦੇ 'ਚ ਇੱਕ ਧਿਆਨ ਰੱਖਣਾ ਹੈ, ਸ਼ਹੀਦ ਸਿੰਘ ਜਲਦੀ ਨਹੀਂ ਆਉਂਦੇ। ਸ਼ਹੀਦ ਸਿੰਘਾਂ ਨੂੰ ਜੇ ਬੁਲਾਉਣਾ ਹੈ, ਬ੍ਰਹਮ ਗਿਆਨੀ ਮਹਾਂਪੁਰਖਾਂ ਨੂੰ ਮਹਿਸੂਸ ਕਰਨਾ ਹੈ, ਤਾਂ ਉਹਦੇ ਲਈ ਜੀਵਨ ਪੱਧਰ ਉੱਚਾ ਹੋਣਾ ਚਾਹੀਦਾ ਹੈ। ਤੁਹਾਨੂੰ ਝੂਠ ਦਾ, ਨਿੰਦਿਆ ਦਾ, ਫਰੇਬ ਦਾ, ਬੇਈਮਾਨੀ ਦਾ ਜਾਂ ਕਿਸੇ ਦਾ ਮਾੜਾ ਸੋਚਣਾ, ਇਹ ਚੀਜ਼ਾਂ ਦਾ ਤਿਆਗ ਕਰਕੇ ਨਿਰੋਲ ਹੋ ਕੇ ਗੁਰੂ ਦੀ ਬਾਣੀ ਨੂੰ ਸਮਰਪਿਤ ਹੋ ਕੇ ਚੱਲਣਾ ਪੈਣਾ। ਆਪਣੇ ਪਰਿਵਾਰ 'ਚ ਧਿਆਨ ਰੱਖੋ, ਗੁਰੂ ਨਾਲ ਜੁੜੋ, ਸੇਵਾ ਸਿਮਰਨ ਕਰੋ। ਫਿਰ ਸ਼ਹੀਦ ਸਿੰਘ ਵੇਖ ਲੈਂਦੇ ਨੇ ਵੀ ਇਹ ਸੱਚਾ ਸੁੱਚਾ ਸਿੰਘ ਹੈ, ਇਹ ਕਿਸੇ ਦਾ ਮਾੜਾ ਨਹੀਂ ਸੋਚਦਾ, ਸਰਬੱਤ ਦਾ ਭਲਾ ਮੰਗਦਾ, ਆਪਦੇ ਪਰਿਵਾਰ ਵਿੱਚ, ਆਪਦੇ ਬੱਚਿਆਂ ਦੇ ਵਿੱਚ ਖੁਸ਼ ਹੈ ਤੇ ਗੁਰੂ ਸਾਹਿਬ ਨੂੰ ਯਾਦ ਕਰਦਾ ਹੈ, ਬੰਦਗੀ ਕਰਦਾ ਹੈ, ਬਾਣੀ ਪੜ੍ਹਦਾ ਹੈ, ਚਲੋ ਆਪਾਂ ਇਹਦਾ ਸਾਥ ਦਈਏ। ਫਿਰ ਸ਼ਹੀਦ ਸਿੰਘ ਸ਼ਹੀਦੀ ਫੌਜਾਂ ਸਾਥ ਦਿੰਦੀਆਂ ਨੇ। ਹੇਮਕੁੰਟ ਸਾਹਿਬ ਦੀ ਧਰਤੀ ਤੇ ਬੇਅੰਤ ਸ਼ਹੀਦ ਸਿੰਘਾਂ ਦਾ ਪਹਿਰਾ, ਜਿੱਥੇ ਕਲਗੀਧਰ ਪਾਤਸ਼ਾਹ ਨੇ ਜਪ ਤਪ ਕੀਤਾ। ਹਜੂਰ ਸਾਹਿਬ ਦੀ ਧਰਤੀ ਤੇ ਬੇਅੰਤ ਸ਼ਹੀਦਾਂ ਦਾ ਪਹਿਰਾ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪ੍ਰਤੱਖ ਦਰਸ਼ਨ ਹੁੰਦੇ ਨੇ, ਜਿਹੜੀਆਂ ਅੰਮ੍ਰਿਤ ਵੇਲੇ ਦੋ ਵਜੇ ਸੰਗਤਾਂ ਬਾਰਾਂ ਵਜੇ ਜਾਂਦੀਆਂ ਨੇ, ਉਹਨਾਂ ਵਿੱਚ ਜਿਹੜੀ ਗੁਰਮੁਖ ਰੂਹਾਂ ਨੇ ਉਹਨਾਂ ਨੂੰ ਲੰਬੇ ਲੰਬੇ ਕੱਦਾਂ ਵਾਲੇ, ਦਮਾਲਿਆਂ ਵਾਲੇ ਸਿੰਘ ਦਰਸ਼ਨ ਦਿੰਦੇ ਨੇ, ਦਿਖਾਈ ਦਿੰਦੇ ਨੇ।
ਪਰ ਉਹ ਹਰੇਕ ਨਾਲ ਸਾਂਝਾ ਨਹੀਂ ਕਰ ਸਕਦੇ, ਕਿਉਂਕਿ ਉਹ ਤਾਂ ਹਰਿਮੰਦਰ ਸਾਹਿਬ ਤਾਂ ਹੈ ਹੀ ਪ੍ਰਤੱਖ ਪਰਮੇਸ਼ਰ ਦਾ ਘਰ, ਉੱਥੇ ਤਾਂ ਇਸ਼ਨਾਨ ਕਰਨ ਆਉਂਦੀਆਂ ਸ਼ਹੀਦੀ ਫੌਜਾਂ ਪਾਵਨ ਸਰੋਵਰ ਦੇ ਵਿੱਚ। ਗੱਲ ਤਾਂ ਮੰਨਣ ਤੇ ਸ਼ਰਧਾ ਦੀ ਹੈ। ਤੇ ਪਿਆਰ ਵਾਲਿਓ, ਉਹ ਜਿਹੜਾ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆਂ, ਆਏ ਮਿਲ ਗੁਰ ਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਇਹ ਸ਼ਬਦ ਦਾ ਜਾਪ ਤੁਸੀਂ ਇਕਵੰਜਾ ਪਾਠ ਰੋਜ਼ ਕੇਸ਼ੀ ਇਸ਼ਨਾਨ ਕਰਕੇ ਭੁੰਜੇ ਆਸਣ ਲਾ ਕੇ ਮਾਲਾ ਲੈ ਕੇ ਕਰੋ ਇੱਕ ਸੌ ਗਿਆਰਾਂ ਦਿਨ, ਸੱਚੇ ਮਨ ਨਾਲ ਸਮਰਪਿਤ ਹੋ ਕੇ ਬੁਰਿਆਈਆਂ ਦਾ ਤਿਆਗ ਕਰਕੇ, ਤੁਹਾਨੂੰ ਅੱਧ ਵਿੱਚ ਹੀ ਮਹਿਸੂਸ ਹੋ ਜਾਣਾ ਵੀ ਸ਼ਹੀਦ ਸਿੰਘ ਨਾਲ ਮਹਿਸੂਸ ਹੋ ਰਹੇ ਨੇ। ਇਹ ਪ੍ਰਤੱਖ ਹੈ। ਸੋ ਇਸ ਕਰਕੇ ਕਈ ਗੁਰਮੁਖ ਰੂਹਾਂ ਨੇ ਜਿਨ੍ਹਾਂ ਨੂੰ ਸ਼ਹੀਦੀ ਫੌਜਾਂ ਦਰਸ਼ਨ ਦਿੰਦੀਆਂ ਨੇ, ਉਹਨਾਂ ਦੇ ਕਾਰਜ ਵੀ ਸਵਾਰਦੀਆਂ ਨੇ, ਜਿਹਦੇ ਨਾਲ ਇੱਕ ਵਾਰਾਂ ਸ਼ਹੀਦ ਆ ਕੇ ਖੜ ਜਾਣ, ਮਜਾਲ ਹੈ ਸੰਸਾਰ ਵਿੱਚ ਕੋਈ ਅੱਖ ਚੱਕ ਕੇ ਵੀ ਉਹਨਾਂ ਵੱਲ ਝਾਕ ਜਾਵੇ। ਐਸੀ ਕਿਰਪਾ, ਹਰ ਮੈਦਾਨ ਹਰ ਦੀਵਾਨ ਫਤਿਹ, ਰਸਤੇ ਖੁੱਲਦੇ ਜਾਂਦੇ ਨੇ, ਸਾਰੇ ਕਾਰਜ ਹੁੰਦੇ ਜਾਂਦੇ ਨੇ, ਵਿਘਨਾਂ ਦਾ ਨਾਸ਼ ਹੁੰਦਾ ਜਾਂਦਾ, ਸਦਾ ਹੀ ਚੜ੍ਹਦੀ ਕਲਾ ਰਹਿੰਦੀ ਹੈ। ਇਹ ਉਹਨਾਂ ਸ਼ਹੀਦਾਂ ਦੀ ਕਿਰਪਾ ਵਰਤਦੀ ਹੈ। ਸ਼ਹੀਦ ਸਿੰਘ ਸਦਾ ਹੀ ਅੰਗ ਸੰਗ ਹੋ ਕੇ ਵਰਤਦੇ ਨੇ। ਤੁਹਾਨੂੰ ਨੀਲੇ ਬਾਣਿਆਂ ਦੇ ਵਿੱਚ, ਨੀਲੇ ਦਮਾਲਿਆਂ ਦੇ ਵਿੱਚ, ਕਾਲਾ ਬਾਣਾ, ਕਾਲੇ ਚੋਲੇ ਪਾਏ ਹੋਏ, ਕੇਸਰੀ ਦਮਾਲੇ ਸਜਾਏ ਹੋਏ, ਚਿੱਟੇ ਬਾਣੇ ਪਾਏ ਹੋਏ, ਚਿੱਟੇ ਦਮਾਲੇ ਸਜਾਏ ਹੋਏ, ਨੀਲੇ ਘੋੜਿਆਂ ਤੇ ਸਵਾਰ, ਸ਼ਸਤਰ ਸਜਾਏ ਹੋਏ, ਇਸ ਤਰ੍ਹਾਂ ਉਹਨਾਂ ਸ਼ਹੀਦੀ ਫੌਜਾਂ ਦੇ ਦਰਸ਼ਨ ਹੁੰਦੇ ਨੇ। ਕਈ ਵਾਰ ਸੁਪਨੇ ਵਿੱਚ ਦਰਸ਼ਨ ਹੋਣ ਲੱਗ ਜਾਂਦੇ ਨੇ। ਲੰਬੇ ਲੰਬੇ ਉੱਚੇ ਲੰਬੇ ਕੱਦ, ਤਕੜੇ ਸਰੀਰ, ਪੂਰੇ ਸ਼ਸਤਰ ਵਸਤਰ ਪਹਿਨੇ ਹੋਏ, ਕਲਗੀਧਰ ਪਾਤਸ਼ਾਹ ਦੀ ਪੂਰੀ ਬੇਅੰਤ ਕਿਰਪਾ। ਹੁਣ ਦੇਖੋ, ਮਨ ਵਿੱਚ ਇਹ ਸ਼ੰਕਾ ਨਾ ਰਹੇ ਵੀ ਸ਼ਹੀਦ ਗੁਪਤ ਰੂਪ ਵਿੱਚ ਅੱਜ ਵੀ ਹੈਗੇ ਨੇ। ਇਹਦਾ ਪ੍ਰਤੱਖ ਪ੍ਰੈਕਟੀਕਲ ਪ੍ਰਮਾਣ ਮੈਂ ਤੁਹਾਨੂੰ ਦੇ ਦਿੰਦਾ। ਸ਼ਹੀਦ ਭਾਈ ਤਾਰੂ ਸਿੰਘ ਦੀ ਖੋਪੜੀ ਉਤਾਰੀ, ਖੋਪੜੀ ਕਿਸੇ ਬੰਦੇ ਦੀ ਉਤਾਰ ਦੋ, ਉਸੇ ਸਮੇਂ ਤੜਫ ਕੇ ਮਰ ਜਾਂਦਾ। ਇੱਕੀ ਦਿਨ ਭਾਈ ਸਾਹਿਬ ਜਿਉਂਦੇ ਰਹੇ। ਕੀ ਦਿਖਾਇਆ ਉਹਨਾਂ ਦੇ ਅੰਦਰ ਜਪ ਤਪ ਸੀ। ਉਹ ਕਹਿੰਦੇ ਮੈਂ ਜ਼ਕਰੀਆ ਖਾਨ ਦੇ ਸਿਰ ਵਿੱਚ ਜੁੱਤੀਆਂ ਮਾਰਦਾ ਹੋਇਆ ਨੂੰ ਮੂਹਰੇ ਲਾ ਕੇ ਲੈ ਕੇ ਜਾਣਾ ਹੈ। ਇਹ ਉਹਨਾਂ ਦਾ ਸਿਰੜ ਸੀ, ਬਚਨ ਕੀਤਾ ਹੋਇਆ ਸੀ, ਇਸ ਕਰਕੇ ਇੱਕੀ ਦਿਨ ਉਹ ਸਰੀਰ ਨਹੀਂ ਛੱਡਿਆ ਉਹਨਾਂ ਨੇ ਆਪਣੀ ਮਰਜ਼ੀ ਨਾਲ। ਖਤਮ ਤਾਂ ਸੰਸਾਰੀ ਤੌਰ ਤੇ ਉਹਨਾਂ ਲੋਕਾਂ ਨੇ ਖੋਪੜੀ ਉਤਾਰ ਕੇ ਕਰ ਹੀ ਦਿੱਤਾ ਸੀ। ਇਹ ਪ੍ਰਤੱਖ ਹੈ ਵੀ ਸ਼ਹੀਦ ਆਪਣੀ ਮਰਜ਼ੀ ਦੇ ਮਾਲਕ ਹੁੰਦੇ ਨੇ, ਕਿਉਂਕਿ ਗੁਰੂ ਦੀ ਰਜ਼ਾ ਵਿੱਚ ਵਿਚਰਦੇ ਨੇ। ਫਿਰ ਦੂਜਾ ਪ੍ਰਮਾਣ ਧੰਨ ਧੰਨ ਬਾਬਾ ਦੀਪ ਸਿੰਘ ਜੀ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਜਦੋਂ ਬਾਬਾ ਦੀਪ ਸਿੰਘ ਜੀ ਦਾ ਸਾਂਝੇ ਬਾਰ ਦੇ ਵਿੱਚ ਸਿਰ ਕੱਟਿਆ ਗਿਆ, ਜਮਾਲ ਸ਼ਾਹ ਦੇ ਨਾਲ ਜਦੋਂ ਜੰਗ ਹੋਇਆ, ਤੇ ਸਿੰਘ ਨੇ ਬੇਨਤੀ ਕੀਤੀ, ਬਾਬਾ ਜੀ ਤੁਸੀਂ ਅਰਦਾਸ ਕਰਕੇ ਆਏ ਸੀ ਦਮਦਮਾ ਸਾਹਿਬ ਦੀ ਧਰਤੀ ਤੇ, ਮੈਂ ਕੋਲੇ ਖੜਾ ਸੀ, ਵੀ ਮੈਂ ਆਪਣਾ ਸੀਸ ਗੁਰੂ ਰਾਮਦਾਸ ਮਹਾਰਾਜ ਦੀ ਪਰਿਕਰਮਾ 'ਚ ਭੇਟ ਕਰਾਂਗਾ। ਉਸੇ ਸਮੇਂ ਧੜ ਉੱਠਿਆ, ਆਸਮਾਨ ਵਿੱਚ ਬਿਜਲੀ ਲਸ਼ਕੀ, ਮਹਾਂਪੁਰਖਾਂ ਨੇ ਆਪਣਾ ਸੀਸ ਖੱਬੇ ਹੱਥ ਦੀ ਤਲੀ ਤੇ ਟਿਕਾ ਕੇ ਖੰਡਾ ਵਾਹੁੰਦੇ ਉੱਥੇ ਪਹੁੰਚ ਗਏ। ਹੁਣ ਸ਼ਹੀਦ ਹੋਣ ਤੋਂ ਬਾਅਦ, ਸਿਰ ਕੱਟਣ ਤੋਂ ਬਾਅਦ ਤਾਂ ਬੰਦਾ ਚੜ੍ਹਾਈ ਕਰ ਜਾਂਦਾ ਹੈ, ਪਰ ਦੁਬਾਰਾ ਖੜੇ ਹੋਏ, ਕਿਉਂਕਿ ਸ਼ਹੀਦ ਮਰਦੇ ਨਹੀਂ। ਇਸੇ ਕਰਕੇ ਸਾਡੇ ਪੰਥ ਵਿੱਚ ਜਦੋਂ ਕੋਈ ਸਿੰਘ ਬਹਾਦਰੀ ਦਿਖਾਉਂਦਾ, ਜੰਗ ਲੜਦਾ, ਕੋਈ ਇਸ ਇਸ ਤਰ੍ਹਾਂ ਦਾ ਕੋਈ ਕਾਰਜ ਵੱਡਾ ਕਰਦਾ, ਉਹਨੂੰ ਫਿਰ ਪੰਥ ਵੱਲੋਂ ਜਿੰਦਾ ਸ਼ਹੀਦ ਦਾ ਜਿਹੜਾ ਸੀ ਖਿਤਾਬ ਮਿਲਦਾ ਸੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਮਿਲਿਆ ਸੀ। ਸੋ ਸ਼ਹੀਦ ਕਦੇ ਵੀ ਮਰਦੇ ਨਹੀਂ, ਕਿਉਂਕਿ ਉਹ ਗੁਰੂ ਨੂੰ ਸਮਰਪਿਤ ਹੋ ਕੇ ਧਰਮ ਦੇ ਲਈ ਆਪਣੀ ਜਾਨ ਵਾਰਦੇ ਨੇ। ਗਗਨ ਦਮਾਮਾ ਵਾਜਿਓ ਪਰਿਓ ਨਿਸ਼ਾਨਾ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਦੂਜਨ ਕੋ ਦਾਓ। ਸੋ ਧਰਮ ਦੇ ਲਈ, ਪੰਥ ਦੇ ਲਈ, ਗੁਰੂ ਦੇ ਲਈ ਜਾਨ ਵਾਰਨ ਵਾਲੇ ਸਰੀਰ ਜ਼ਰੂਰ ਛੱਡਿਆ ਜਾਂਦਾ ਹੈ, ਪਰ ਕਦੇ ਵੀ ਮਰਦੇ ਨਹੀਂ। ਇੱਕ ਉਦਾਹਰਨ ਹੋਰ ਦੇ ਦਿੰਦੇ ਆ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਿਸ ਦੀਵਾਰ ਨੀਹਾਂ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ, ਉਸ ਢੱਠੀ ਨੀਂਹ ਦੇ ਕੋਲੇ ਨੂਰੇ ਮਾਹੀ ਦੀ ਭੈਣ ਰੋਜ਼ ਦੀਵਾ ਬਾਲਣ ਜਾਂਦੀ ਸੀ ਸ਼ਰਧਾ ਨਾਲ। ਉਹਨੂੰ ਉੱਥੇ ਸਾਹਿਬਜ਼ਾਦਿਆਂ ਦੇ ਦਰਸ਼ਨ ਵੀ ਹੁੰਦੇ ਸੀ ਤੇ ਉਹਨੂੰ ਸਾਹਿਬਜ਼ਾਦਿਆਂ ਦਾ ਸਿਮਰਨ ਕਰਦਿਆਂ ਦੀ ਆਵਾਜ਼ ਵੀ ਸੁਣਦੀ ਸੀ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ। ਸੋ ਇਹ ਅੱਜ ਵੀ ਜਿਹੜੇ ਸ਼ਰਧਾ ਵਾਲੇ ਨੇ, ਉਹਨਾਂ ਨੂੰ ਮਾਤਾ ਗੁਜਰ ਕੌਰ ਦੇ ਸਾਹਿਬਜ਼ਾਦਿਆਂ ਦੇ, ਚਾਰਾਂ ਦੇ, ਗੁਰੂ ਸਾਹਿਬ ਦੇ ਦਰਸ਼ਨ ਹੁੰਦੇ ਨੇ, ਹੁੰਦੇ ਨੇ ਜੀ। ਸੋ ਇਸ ਕਰਕੇ ਸ਼ਰਧਾ ਦੇ ਨਾਲ ਇਹ ਸ਼ਬਦ ਦਾ ਜਾਪ ਕਰੋ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆਂ, ਆਏ ਮਿਲ ਗੁਰਸਿੱਖ ਆਏ ਮਿਲ। ਜਦੋਂ ਦਿਲੋਂ ਕਹੋਗੇ ਨਾ, ਤਾਂ ਗੁਰੂ ਦੇ ਸਿੰਘ, ਗੁਰੂ ਦੇ ਸ਼ਹੀਦ ਸਿੰਘ ਤੁਹਾਨੂੰ ਆ ਕੇ ਮਿਲਣਗੇ। ਸੋ ਇਸ ਕਰਕੇ ਚੜ੍ਹਦੀ ਕਲਾ 'ਚ ਰਹਿ ਕੇ ਜਾਪ ਕਰੀਏ ਤਾਂ ਕਿ ਸ਼ਹੀਦੀ ਫੌਜਾਂ ਦਾ ਪਹਿਰਾ ਸਾਡੇ ਨਾਲ ਰਵੇ। ਸਾਡੇ ਨੇੜੇ ਦੁੱਖ ਕਿਹੜਾ ਆ ਜਾਊਗਾ, ਕਿਹੜਾ ਮਾੜਾ ਕਰਮ ਆਜੂ, ਜਦੋਂ ਐਡੇ ਐਡੇ ਖੰਡਿਆਂ ਵਾਲੇ ਸ਼ਸਤਰਧਾਰੀ ਸਿੰਘ ਆਲੇ ਦੁਆਲੇ ਹੋਣਗੇ। ਸੋ ਇਸ ਕਰਕੇ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।